ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਆਕਲੀਆ ਜੀ, ਜ਼ਿਲ੍ਹੇ ਬਠਿੰਡੇ ਦਾ ਪਿੰਡ ਆ ਤੇ ਨੇੜੇ ਸ਼ਹਿਰ ਇੱਕ ਸਾਈਡ ਤੇ ਭਗਤਾ ਭਾਈ ਕਾ ਰਹਿ ਜਾਂਦਾ ਤੇ ਦੂਜੀ ਪਾਸੇ ਰਹਿ ਜਾਂਦਾ ਜੀ ਜਲਾਲ। ਇਹ ਨੇੜੇ ਦੇ ਪਿੰਡ ਆ, ਲਗਭਗ ਮੋਗੇ ਤੇ ਬਠਿੰਡੇ ਦੀ ਹੱਦ ਦੇ ਬਿਲਕੁਲ ਨੇੜੇ ਹੀ ਰਹਿ ਜਾਂਦਾ ਜੀ ਪਿੰਡ। ਅੱਜ ਦੀ ਵੀਡੀਓ 'ਚ ਪੰਜ ਨਗ ਆ, ਇੱਕ ਤੋਕੜ ਗੱਭਣ ਚੈੱਕ ਪਾਸ ਵੱਛੀ ਆ ਜੀ ਤੇ ਦੋ ਹੀਫਰਾਂ ਨੇ, ਦੋ ਨਗ ਸੂਏ ਸਵਾਏ ਆ, ਜਿਨ੍ਹਾਂ ਦਾ ਵਿਦ ਤੁਹਾਨੂੰ ਰਿਕਾਰਡ ਮਿਲੂਗਾ ਚੰਗੇ ਦੁੱਧ ਵਾਲੀਆਂ। ਵੀਡੀਓ ਨੂੰ ਐਂਡ ਤੱਕ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕੱਲੇ ਕੱਲੇ ਨਗ ਦੀ ਤੁਹਾਨੂੰ ਡਿਟੇਲ ਲੈ ਕੇ ਦੇਵਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਗਗਜੀਤ ਜੀ, ਪਿੰਡ ਆਕਲੀ ਆ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਆ ਜਾਂਦੀ ਹੈ ਜੀ।
ਭਗਤਾ ਭਾਈ ਕਾ ਬਾਈ ਕਿੰਨੀ ਵਾਟ?
ਆਪਾਂ 10 ਕਿਲੋਮੀਟਰ ਰਹਿ ਜਾਂਦਾ ਜੀ, ਜਲਾਲ 4 ਕਿਲੋਮੀਟਰ ਆ, ਸਮਾਧ ਭਾਈ ਇਧਰੋਂ 10 ਕਿਲੋਮੀਟਰ ਰਹਿ ਜਾਂਦਾ ਜੀ।
ਇਹ 10 ਕਿਲੋਮੀਟਰ ਰਹਿ ਜਾਂਦਾ। ਠੀਕ ਆ ਬਾਈ।
ਹਾਂਜੀ,
ਤੇ ਅੱਜ ਪੰਜ ਨਗ ਆ ਜੀ, ਕਿੱਧਰੋਂ ਸ਼ੁਰੂ ਕਰਕੇ ਜੀ?
ਅੱਜ ਪੰਜ ਨਗ ਆ ਜੀ। ਇਧਰੋਂ ਕਰ ਲੈਨੇ ਜੀ ਆਪਾਂ।
ਬੈੜ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਵੈੜ ਦਾ ਬਾਈ?
ਇਹ ਦੂਜਾ ਸੂਆ ਸੂਈ ਵੀ ਹੈ ਜੀ।
ਕਦੋਂ ਸੂਈ ਆ ਜੀ ਇਹ?
ਇਹਨੂੰ ਸੂਈ ਨੂੰ 40 ਕੁ ਦਿਨ ਹੋ ਗਏ ਹੋਣਗੇ ਜੀ।
ਬੱਚਾ ਕੀ ਆ ਜੀ?
ਇਹ ਮਗਰ ਬੱਚਾ ਜੀ।
ਬੱਚੇ ਤੇ ਮਿਲਦੀ ਆ।
ਹਾਂ, ਬੱਚੇ ਤੇ ਮਿਲਦੀ ਹੈ ਜੀ।
ਠੀਕ ਆ। ਕਿੰਨਾ ਨੈਟ ਦੁੱਧ ਆ ਜੀ?
24 ਕਿਲੋ ਤਿਆਰ ਆ ਕੰਡੇ ਵਾਲਾ ਜੀ ਇਹਦਾ।
ਚਵਾਈ ਕਰਾ ਦਾਂਗੇ ਆਪਾਂ, ਆਪਣੇ ਘਰੇ ਅਗਲਾ ਜੋਖ ਕੇ ਲੈ ਕੇ ਜਾਵੇ, ਕਿਉਂਕਿ ਹਨਾ ਬਾਅਦ ਚ ਅਗਲਾ ਲਾਂਭਾ ਦਿੰਦਾ, ਉਹਦਾ ਫਾਇਦਾ ਨਹੀਂ ਕੋਈ।
ਚਵਾਈ ਦੋ ਟਾਈਮ ਕਰਾ ਕੇ ਦੇਵਾਂਗੇ ਜੀ ਆਪਾਂ। ਦੋ ਟਾਈਮ ਚੋ ਕੇ ਲੈ ਕੇ ਜਾਵੀ ਆਪਣੀ। ਹਾਂਜੀ ਹਾਂਜੀ, ਦੋ ਟਾਈਮ ਚਵਾਈ ਕਰਕੇ ਲੈ ਕੇ ਜਾਵੀ ਆਪਣੀ।
ਠੀਕ ਆ। ਚਵਾਈ ਫਿਰ ਮਸ਼ੀਨ ਤੇ ਹੁੰਦੀ ਕਿ ਹੱਥੀਂ?
ਮਸ਼ੀਨ ਤੇ ਵੀ ਹੁੰਦੀ, ਹੱਥੀਂ ਵੀ ਕਰ ਰਹੇ ਨੇ, ਮਸ਼ੀਨ ਤੇ ਵੀ ਕਰਦੇ ਜੀ ਆਪਾਂ।
ਜਿਵੇਂ ਮਰਜ਼ੀ ਕਰ ਲੇ, ਕੋਈ ਦਿੱਕਤ ਨਹੀਂ ਗੀ।
ਜਿਵੇਂ ਮਰਜ਼ੀ ਕਰ ਲੈ, ਕੋਈ ਚੱਕਰ ਨਹੀਂ।
ਥਣਾਂ ਦੀ ਓਕੇ ਆ ਜੀ?
ਥਣਾਂ ਜਮਾ ਓਕੇ ਆ ਜੀ, ਤਸੱਲੀ ਕਰਕੇ ਲੈ ਕੇ ਜਾਵੀ ਅਗਲਾ।
ਤੋਰ ਕੇ ਤਸੱਲੀ ਕਰਕੇ ਬਾਕੀ ਤੋਰ ਕੇ ਦਿਖਾ ਦੀ ਵੀਰੇ। ਬਾਕੀ ਵੀਰੇ ਤੁਸੀਂ ਪੈਸੇ ਲਾਉਣੇ ਹੁੰਦੇ ਆ ਜੀ, ਆਪਦੀ ਐਨ ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਕਿਉਂਕਿ 500-700 ਦੇ ਕਿਰਾਏ ਨਾਲ ਕੋਈ ਪਸ਼ੂ ਮਹਿੰਗਾ ਨਹੀਂ ਹੁੰਦਾ। 24 ਕਿਲੋ ਬਾਈ ਕਹਿੰਦਾ ਭਾਂਡੇ 'ਚ ਪਾ ਕੇ ਲੈ ਜਿਓ, ਚਾਹੇ ਮਸ਼ੀਨ ਤੇ ਚੋ ਲਿਓ ਚਾਹੇ ਹੱਥੀਂ ਚੋ ਲਿਓ। ਬੱਚਾ ਮਗਰ ਮੇਲ ਆ ਤੇ ਬੱਚੇ ਤੇ ਹੀ ਮਿਲਦੀ ਆ। ਜੇ ਰੰਗ ਪ੍ਰਿੰਟ ਦੀ ਗੱਲ ਕਰਗੇ ਤਾਂ ਫੁੱਲ ਸੁਧਰੀ ਹੋਈ ਜਾਤ ਬਰੀਡ ਆ। ਕੱਦ, ਬੇਲ, ਵਜਨ ਤੇ ਹਵਾਨੇ ਦੀ ਫਿਟਨੈਸ ਤੁਸੀਂ ਚੈੱਕ ਕਰ ਹੀ ਸਕਦੇ ਹੋ। ਮੁੱਠੀ ਵਾਲਾ ਥਣ ਆ, ਫੋੜ ਛਾਂਕ ਇਹਦੇ ਭੂਰਾ ਵੀ ਨਹੀਂ, ਥਣ ਕੱਲਾ ਕੱਲਾ ਨਿਖੜਮਾ ਹੱਥੀ ਚਵਾਈ ਵਾਲਾ। ਬਾਕੀ ਵੀਰੇ ਠੰਡੀ ਮਿੱਠੀ ਆ, ਫਾਇਦਾ ਹੋ ਜਾਂਦਾ ਜੇ ਤਾਂ ਕਿਸੇ ਵੀਰ ਦੇ ਘਰੇ ਮਸ਼ੀਨ ਲੱਗੀ ਤਾਂ ਆਪਦੀ ਮਸ਼ੀਨ ਤੇ ਵੀ ਚਵਾਈ ਕਰਾਉਂਦੀ ਆ ਤੇ ਹੱਥੀ ਵੀ ਚਵਾਈ ਕਰਾਉਂਦੀ ਆ। ਬਾਕੀ ਬਾਈ ਕਹਿੰਦਾ ਮੇਰੇ ਘਰੇ ਟਾਈਮ ਟੂ ਟਾਈਮ ਆਪਦੀ ਤਸੱਲੀ ਕਰਕੇ ਲੈ ਕੇ ਜਾਇਓ। ਤੇ ਬਾਈ ਇਹਦੀ ਕੀਮਤ ਜਾਇਜ਼ ਹੀ ਹੋਊ ਜੀ?
ਇਹਦਾ ਬੂੰਡ ਤੇ ਕਰ ਦਾਂਗੇ ਜੀ ਆਪਾਂ, ਜਾਇਜ਼ ਹੀ ਕਰਾਂਗੇ ਜੀ ਬੂੰਡ।
ਠੀਕ ਆ। ਤੇ ਜਿਹੜਾ 2 ਨੰਬਰ ਨਗ ਆ ਬਾਈ, ਇਹਦਾ ਸੂਆ ਕਿੰਨਾ ਜੀ?
ਇਹ ਦੂਜਾ ਸੂਆ ਸੂਈ ਹੈ ਜੀ, ਸੁਬਾਹ ਹੀ ਸੂਈ ਹੈ ਜੀ ਅੱਜ।
ਇਹ ਸੁਬਾ ਹੀ ਸੂਈ ਆ।
ਹਾਂਜੀ, ਇਹ ਮਗਰ ਬੱਚੀ ਆ ਜੀ।
ਬੱਚਾ ਕੀ ਦਿੱਤਾ ਜੀ ਇਹਨੇ? ਵੱਛੀ, ਵੱਛੀ ਬਹੁਤ ਪਿਆਰੀ ਆ ਹਨਾ ਬਾਈ ਮਗਰ।
ਹਾਂ, ਸੈਕਸਡ ਸੀਮਨ ਦੀ ਭਰੀ ਹੋਈ ਹੈ ਜੀ।
ਅੱਛਾ, ਸੈਕਸਰ ਸੀਮਨ ਦੀ ਵੱਛੀ ਆ। ਵੱਛੀ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਪਿੰਕ ਨੋਜ। ਬਾਕੀ ਜਿਹੜੇ ਬਰੀਡਰ ਹੋਣਗੇ ਉਹਨਾਂ ਨੂੰ ਪਤਾ ਹੀ ਹੋਣਾ। ਤੇ ਰਿਕਾਰਡ ਸਾਰਾ ਜੀ ਇਹਦਾ, ਵੱਛੀ ਦਾ ਤੇ ਆਪ ਦਾ।
ਸਾਰਾ ਰਿਕਾਰਡ ਦੇਵਾਂਗੇ ਜੀ ਆਪਾਂ ਇਹਦਾ। ਹਾਂ, ਸਾਰਾ ਰਿਕਾਰਡ ਦੇਵਾਂਗੇ ਜੀ ਆਪਾਂ ਤੁਹਾਨੂੰ।
ਠੀਕ ਆ, ਵਿਦ ਰਿਕਾਰਡ ਮਿਲਣੀ। ਤੇ ਕਿੰਨਾ ਕੁ ਕੱਢਿਆ ਬਾਈ ਫਿਰ? ਇੱਕ ਹੀ ਚਵਾਈ ਹੋਈ ਆ, ਕਿਉਂਕਿ ਸ਼ਾਮ ਦੀ ਤਾਂ ਹੁਣ ਹੋਣੀ ਆ ਹਜੇ, ਵੀਡੀਓ ਤੋਂ ਬਾਅਦ ਹੋਊਗੀ।
ਵਾਹਨ ਇੱਕ ਹੀ ਹੋਈ ਹੈ ਸੁਬਾਹ ਹੀ, ਸਾਵ ਤਾਂ ਹੋਣੀ ਹੈ ਜੀ ਹੁਣ।
ਮੈਂ ਸ਼ਾਮ ਦੇ ਟਾਈਮ ਹੀ ਵੀਡੀਓ ਬਣਾ ਰਿਹਾ।
ਤੇ ਪਹਿਲੀ ਚਵਾਈ 'ਚ ਕਿੰਨਾ ਬੋਲਾ ਕੱਢਿਆ ਬਾਈ?
ਇਹਨੇ 12-13 ਕਿਲੋ ਕੱਢਿਆ ਸੀਗਾ ਜੀ।
12-13 ਕਿਲੋ।
ਹਾਂਜੀ, ਥਣਾ ਦੀ ਜਮਾ ਓਕੇ ਆ ਜੀ।
ਥਣਾ ਦੀ ਓਕੇ ਆ ਜੀ? ਤੋਰ ਕੇ ਦਿਖਾ ਦੀ ਵੀਰੇ। ਕਿੰਨਾ ਪਿਆ ਜੂ ਕਰਮ ਵਾਲੀ ਦੁੱਧ ਜੀ?
ਇਹ 32-33 ਲੀਟਰ ਪਿਛਲੀ ਵਾਰ ਕੱਢਿਆ ਜੀ ਦੁੱਧ ਨੇ।
ਪਿਛਲੇ ਸੂਏ ਕੱਢਿਆ ਵਾ।
ਹਾਂਜੀ,
ਕੱਦ ਕਾਠ ਵੀ ਚੰਗਾ, ਬੇਲ ਵੀ ਚੰਗੀ, ਬਰੀਡ ਵੀ ਚੰਗੀ ਹੈ। ਤੇ ਇੱਕ ਖਾਸੀਅਤ ਤੁਸੀਂ ਇਹਦੇ 'ਚ ਇੱਕ ਹੋਰ ਦੇਖਿਓ ਬਈ, ਜਿਹੜਾ ਹਵਾਨਾ ਫਰੰਟ ਸਾਈਡ ਤੋਂ ਧੁੰਨੀ ਦੇ ਨੇੜੇ ਜਾ ਕੇ ਸਟਾਰਟ ਹੋ ਜਾਂਦਾ, ਯਾਨੀ ਇਹਦੇ ਅਗਾੜੀ 'ਚ ਵੀ ਕਰਮ ਵਾਲੀ ਦੇ ਦੁੱਧ ਚੰਗਾ ਹੋਊਗਾ ਤੇ ਪਛਾੜੀ 'ਚ ਵੀ ਚੰਗਾ, ਕਿਉਂਕਿ ਹਵਾਨੇ ਦੀ ਧੱਕ ਤੁਸੀਂ ਬੈਕ ਸਾਈਡ ਨੂੰ ਵੀ ਦੇਖ ਸਕਦੇ ਹੋ। ਸੋਹਣਾ ਫਿਟਨੈਸ ਵਾਲਾ ਹਵਾਨਾ, ਗੁਲਾਬੀ ਥਣ, ਫੋੜ ਸ਼ੰਕ ਭੂਰਾ ਵੀ ਨਹੀਂ, ਥਣ ਇਧਰੋਂ ਵੀ ਚੈੱਕ ਕਰ ਲਓ। ਬਾਕੀ ਵੀਰੇ ਮਿਲਕ ਵੀ ਪੂਰੀ ਸਟਰੋਂਗ ਆਉਂਦੀ ਆ। ਤੇ ਪਲੱਸ ਪੁਆਇੰਟ ਇੱਕ ਇਹ ਹੋ ਜਾਣਾ ਕਿ ਤੁਹਾਨੂੰ ਮਗਰ ਬਹੁਤ ਹੀ ਚੰਗੀ ਵੱਛੀ ਮਿਲ ਜਾਣੀ ਆ ਵਿਦ ਰਿਕਾਰਡ, ਕਹਿਣ ਦੀ ਗੱਲ ਨਹੀਂ। ਬਾਕੀ ਵੀਰੇ ਦੇਖਣ ਤੋਂ ਹੀ ਪਤਾ ਲੱਗ ਜਾਂਦਾ ਚੰਗੇ ਪਸ਼ੂ ਦਾ ਤਾਂ। ਫੁੱਲ ਜਾਤ ਬਰੀਡ ਵਾਲੀ, ਜਿੰਨੀ ਚੰਗੀ ਆਪ ਮਾਂ ਉਨਾ ਚੰਗਾ ਵੀਰੇ ਬੱਚਾ। ਦੋ ਨਗ ਮਿਲ ਜਾਣੇ ਤੇ ਜੇਰ ਦੀ ਕੰਪਲੀਟ ਆ ਬਾਈ, ਫੁੱਲ ਗਾਰੰਟੀ ਆ।
ਆਪਾਂ ਸਾਰਾ ਕੁਝ ਕਲੀਅਰ ਜੀ, ਫੁੱਲ ਗਾਰੰਟੀ ਦੇਵਾਂਗੇ ਜੀ ਇਹਦੀ।
ਇਹਦੀ ਕੀਮਤ ਬਾਈ ਹੋਊਗੀ ਜਾਇਜ਼?
ਇਹਦੇ ਫੋਨ ਤੇ ਕਰ ਦਾਂਗੇ ਜੀ ਆਪਾਂ, ਜਾਇਜ਼ ਹੀ ਕਰਾਂਗੇ ਜੀ ਆਪਾਂ।
ਠੀਕ ਆ ਵੀਰੇ, ਹੋਊਗੀ ਜਾਇਜ਼। ਵੀਰੇ ਫੋਨ ਤੇ ਤਾਂ ਕੀਤੀ ਆ ਕਿਉਂਕਿ ਵੀਰੇ ਚੰਗੀ ਚੀਜ਼ ਦੀ ਕੀਮਤ ਹਮੇਸ਼ਾ ਚੰਗੀ ਹੁੰਦੀ ਆ, ਕਈ ਵਾਰ ਕਿਸੇ ਨੇ ਵੇਚਣ ਵਾਲੇ ਭਰਾ ਨੇ ਲੈ ਕੇ ਜਾਣੀ ਹੁੰਦੀ ਹੈ ਨਾ ਬਾਈ।
ਹਾਂਜੀ ਹਾਂਜੀ ਹਾਂਜੀ।
ਤੇ ਨਗ ਨੰਬਰ ਆ ਗਿਆ 3, ਇਹ ਗੱਬਨ ਤੋਕੜ ਕਿੰਨੇ ਸਮੇਂ ਦੀ?
ਇਹ ਗੱਬਣ ਤੋਕੜਾ ਜੀ। ਇਹ ਮੰਨ ਲਾ 4.5 ਹੀ ਗੱਬਣ ਜੀ, ਮਗਰ ਥੋੜੋਂ ਤੈਲਾ ਜੀ।
ਜਮਾ ਹੀ ਨਹੀਂ ਆਉਂਦਾ ਦੁੱਧ
ਹਾਂ, ਜਮਾ ਆਉਂਦਾ ਜੀ, ਅੱਧਾ ਕੁ ਆਉਂਦਾ ਮੰਨ ਕੇ ਚੱਲੋ, ਆਪਾਂ ਤਿੱਲ ਕਹਿ ਕੇ ਦੇਣੀ ਜੀ ਅਗਲੇ ਨੂੰ ਆਪਾਂ।
ਮਾੜਾ ਮੋਟਾ ਜਿਹਾ, ਆਪਾਂ ਜਾਣੀ ਖਤਮ ਮੰਨ ਕੇ ਹੀ ਆਵੇ ਉਹ ਅਗਲਾ ਆਪਦੇ।
ਹਾਂ, ਖਤਮ ਮੰਨ ਕੇ ਦੁੱਧ ਕਿਲੋ 1.5 ਕਿਲੋ ਆਉਂਦਾ ਜੀ ਇਹਦੇ ਵਿੱਚੋਂ ਇਹਦੋਂ।
ਅੱਛਾ, ਕਿਲੋ 1.5 ਕਿਲੋ। ਗੰਢ ਗੁੰਡ ਤਾਂ ਕੋਈ ਨਹੀਂ ਉਹ ਚ?
ਹਾਂਜੀ ਆਉਂਦਾ ਜੀ।
ਗੰਢ ਗੁੰਡ ਤਾਂ ਕੋਈ ਨਹੀਂ, ਵੈਸੇ ਕਿਸੇ ਕਾਰਨ ਘਟਿਆ ਵਾ।
ਨਹੀਂ ਨਹੀਂ, ਗੰਢ ਗੁੰਢ ਕੋਈ ਚੱਕਰ ਨਹੀਂ। ਹਾਂ, ਵੈਸੇ ਕਾਰਨ ਕੋਈ ਨਾੜ ਨੂੜ ਹੋ ਜਾਂਦਾ ਇਹਦੇ ਕਾਰਨ।
4 ਮਹੀਨਿਆਂ ਦੀ ਗੱਭਣ, ਡਾਕਟਰ ਆਪਦਾ ਨਾਲ ਲੈ ਕੇ ਆਵੇ ਬਈ।
4 ਮਹੀਨੇ ਚੈੱਕ ਪਾਸ ਆ ਜੀ, ਲੈ ਕੇ ਆਇਓ ਜੀ ਆਪਣਾ ਨਾਲ।
ਠੀਕ ਆ। ਦੁੱਧ ਕਿੰਨਾ ਤਿਆਰ ਆ ਬਈ?
ਦੁੱਧ 12 ਕਿਲੋ ਕੰਡੇ ਦਾ ਤਿਆਰ ਹੈ ਥੱਲੇ।
ਤਿਆਰ ਆ ਜੀ।
ਹਾਂਜੀ, ਇਹਨੇ ਮੰਨ ਲਾ ਕੇ 22-23 ਕਿਲੋ ਦੁੱਧ ਪਾਇਆ ਜੀ ਇਹਨੇ ਸੱਜਰ ਨੇ ਜੀ।
ਠੀਕ ਆ, ਸੱਜਰ ਨੇ।
ਹਾਂਜੀ,
ਠੀਕ ਆ ਵੀਰੇ, ਤੋਰ ਕੇ ਦਿਖਾ ਦੀ ਵੀਰੇ। 12 ਕਿਲੋ ਦੁੱਧ ਆ, 4 ਮਹੀਨਿਆਂ ਦੀ ਕਨਫਰਮ ਚੈੱਕ ਪਾਸ ਆ। ਡਾਕਟਰ ਸਾਹਿਬਾਨ ਵੀਰੇ ਤੁਸੀਂ ਆਪਦਾ ਨਾਲ ਲੈ ਕੇ ਆਇਓ ਤੇ ਬਾਈ ਦੇ ਘਰੋਂ ਚੈੱਕ ਪਾਸ ਕਰਵਾ ਲਿਓ। ਇੱਕ ਥਣ ਤੁਹਾਨੂੰ ਥੋੜਾ ਚੱਕਦੀ ਦਿਖਦੀ ਹੋਊ, ਇਸ ਥਣੋਂ ਵੀਰੇ ਜਮਾ ਤਿਲ ਮੰਨ ਕੇ ਆਇਓ। ਦੁੱਧ ਹੁੰਦਾ ਕਿਲੋ ਖੰਡ ਬਾਈ ਦੱਸਦਾ ਇਹਦੇ ਚ, ਪਰ ਤੁਸੀਂ ਤਿਲ ਮੰਨ ਕੇ ਇਹਦਾ ਸੌਦਾ ਕਰ ਸਕਦੇ ਆ। ਤਿੰਨਾਂ ਥਣਾਂ ਦੀ ਓਕੇ ਆ, 12 ਕਿਲੋ ਦੁੱਧ ਦੀ ਚਵਾਈ ਕਰ ਲਿਓ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਸੱਜਰ ਦਾ ਰਿਕਾਰਡ ਵੀ ਬਾਈ ਚੰਗਾ ਦੱਸਦਾ। ਤੇ ਜਿਹੜਾ ਇਹਦੇ ਸੀਮਨ ਲੱਗਿਆ ਉਹਦਾ ਕੋਈ ਰਿਕਾਰਡ ਬਾਈ?
ਉਹਦਾ ਬਾਈ ਫੋਨ ਤੇ ਦੱਸਦੇ ਆ, ਸੈਕਸਡ ਸੀਮਨ ਜੀ ਇਹਦੇ ਲਾਇਆ ਵਾ।
ਅੱਛਾ, ਸੈਕਸਡ ਸੀਮਨ ਲੱਗਿਆ ਵਾ, ਉਹਦਾ ਵੀ ਰਿਕਾਰਡ ਤੁਸੀਂ ਮਾਲਕ ਵੀਰ ਤੋਂ ਲੈ ਸਕਦੇ ਆ।
ਹਾਂਜੀ,
ਤੇ ਇਹਦੀ ਕੀਮਤ ਬਾਈ
ਇਹਦੀ 35,000 ਰੁਪਏ ਜੀ।
ਹੋ ਜੂ ਮਾੜਾ ਮੋਟਾ?
ਹਾਂ, ਇਹ ਚ ਮਾਨਤਾਨ ਕਰ ਦੇਂਗੇ ਆਪਾਂ।
ਠੀਕ ਆ। ਦੋ ਆਪਣੇ ਕੋਲ ਬਾਈ ਹੀਫਰਾਂ ਨੇ, ਇੱਕ ਤਾਂ ਆ ਗਈ ਜਰਸੀ ਹਨਾ, ਤੇ ਦੂਜੀ HF ਆ ਜੀ।
ਹਾਂਜੀ ਹਾਂਜੀ, ਇਹ ਖੀਰੀ ਹੈ ਜੀ, ਇਹ ਦੋ ਦੰਦ ਆ ਜੀ।
ਅੱਛਾ, ਜਿਹੜੀ HF ਆ, ਆਹ ਬਲੈਕ ਕਲਰ ਜ਼ਿਆਦਾ, ਇਹ ਹੈਗੀ ਖੀਰੀ ਆ, ਤੇ ਨਾਲ ਦਾ ਬੱਚਾ ਹੈਗਾ ਦੋ ਦੰਦ।
ਇਹ ਖੀਰੀ, ਇਹ ਦੰਦੋਂ ਖੀਰੀ ਹੈ ਜੀ, ਉਹ ਦੋਂਦ ਆ ਜੀ।
ਠੀਕ ਆ। ਜਿਹੜਾ ਦੋਂਦਾ ਬੱਚਾ ਉਹਦੇ ਸੀਮਨ ਤਾਂ ਨਹੀਂ ਲੱਗਿਆ ਜੀ ਕਿਸੇ?
ਉਹਨੇ ਉਹਦੇ ਸੀਮਨ ਕਿਸੇ ਨਹੀਂ ਲੱਗਿਆ ਜੀ ਕੋਈ, ਖਾਲੀ ਹੈ ਜੀ ਆਪਾਂ।
ਖਾਲੀ ਆ, ਕੰਜ ਦੀ ਗਾਰੰਟੀ ਆ, ਫੋੜ ਛਾਂਗ ਤਾਂ ਹੈ ਨਹੀਂ ਬਾਈ ਕੋਈ?
ਕੰਜ ਦੀ ਫੁੱਲ ਗਾਰੰਟੀ ਜੀ ਆਪਣੀ। ਨਾ ਜੀ, ਕੋਈ ਫੁੱਟ ਸੰਗ ਨਹੀਂ ਇਹਦੇ।
ਆ ਝੋਲੀ ਦਿਖਾ ਦੀ ਮਾੜਾ ਜਿਹਾ, ਮੂਹਰੇ ਖੜ ਜੀਏ ਤੇ, ਕਿਉਂਕਿ ਇਹ ਡਰਨਗੀਆਂ ਥੋੜੀਆਂ ਜਿਹੀਆਂ। ਝੋਲੀ ਮੈਂ ਤੁਹਾਨੂੰ ਚੈੱਕ ਕਰਾ ਦਿੰਦਾ, ਸੋਹਣੀ ਝੋਲੀ ਆ, ਇਹਦੀ ਵੀ ਚੈੱਕ ਕਰ ਲਓ। ਫੋੜ ਛਾਂਗ ਕਿਸੇ ਦੀ ਵੀ ਨਹੀਂ। ਹਾਂ, ਨਹੀਂ ਖੋਲਦੀਆਂ ਤਾਂ ਰਹਿਣ ਦੇ ਵੀਰੇ, ਜੇ ਤੋਰੇ ਦੀਆਂ ਓਕੇ ਆ।
ਮੈਂ ਤੁਰ ਪਏ ਤੋਰ ਦਿੰਦੇ ਜੀ, ਕੋਈ ਨਾ।
ਤੋਰ ਦਿਓ ਜੀ ਫਿਰ, ਤੋਰ ਦਿਓ ਜੀ, ਤੋਰ ਦਿਓ।
ਰੰਗ ਪ੍ਰਿੰਟ ਵੀ ਪੂਰਾ ਚੰਗਾ। ਇਹ ਬੱਚਾ ਖੀਰਾ ਹੀ ਆ, ਮੰਨ ਲਓ ਸੰਭਿਆ ਵਾ, AI ਦੇ ਕਾਬਲ ਹੀ ਆ। ਤੁਸੀਂ ਆਪਦੀ ਜਾ ਕੇ AI ਕਰਵਾ ਸਕਦੇ ਆ, ਜਿਹੋ ਜਿਹਾ ਮਰਜ਼ੀ ਸੀਮਨ ਲਵਾ ਲਿਓ। ਬੋਡੀ ਸਟਰਕਚਰ ਦਾ ਵੀਰੇ ਕਰਮ ਵਾਲਾ ਪੂਰਾ ਸੋਹਣਾ, ਛੋਟਾ ਜਿਹਾ ਕੰਨ ਆ ਚਾਰ ਉਂਗਲਾਂ ਦਾ, ਕੁਆਲਿਟੀ ਪੂਰੀ ਚੰਗੀ ਆ ਵੀਰੇ।
ਇਹ ਖੁੱਲੀਆਂ ਸੀਗੀਆਂ ਡਾਕਟਰ, ਤਾਂ ਹੀ ਬਾਹਲਾ ਕਰਦੀਆਂ।
ਫੁੱਲ ਠੀਕ ਆ, ਥੋੜਾ ਤੁਰਨਾ ਨਹੀਂ ਆਉਂਦਾ ਹਨਾ ਧਲਿਆਰੇ ਨਾਲ ਇਹਨਾਂ ਨੂੰ।
ਹਾਂਜੀ ਹਾਂਜੀ
ਬਾਕੀ ਇਹ ਬੱਚੇ ਆ ਨਾ, ਇਹ ਥੋੜਾ ਜਿਹਾ ਭੱਜ ਦੌੜ ਵੀਰੇ ਕਰਦੇ ਹੀ ਹੁੰਦੇ ਆ।
ਹਾਂਜੀ।
ਕੋਈ ਵੀ ਵੱਛੀ ਆ ਭੱਜ ਦੌੜ ਉਹਦੀ ਹੋਣੀ ਹੋਣੀ ਆ, ਕਰਦੀਆਂ ਹੀ ਹੁੰਦੀਆਂ ਥੋੜਾ ਜਿਹਾ ਕਹਾਣੀਆਂ। ਤੇ ਆ ਜਿਹੜੀ ਜਰਸੀ ਆ ਵੀਰੇ ਬੱਚੇ ਦੀ ਕੁਆਲਿਟੀ ਬਹੁਤ ਆ ਹਨਾ।
ਇਹ ਡਾਕਟਰ ਫਾਰਮ ਚੋਂ ਲਈ ਵੀ ਆਪਣੀ ਇਹ। ਹਾਂ, ਇਹ ਡਾਕਟਰ ਰਿਕਾਰਡ ਸਾਰਾ ਲੈ ਕੇ ਦੇ ਦਾਂਗੇ ਇਹਨੂੰ ਆਪਾਂ ਜੀ ਇਹ।
ਇਹਦਾ ਹੈਗਾ ਰਿਕਾਰਡ, ਲੈ ਕੇ ਦੇ ਦਾਂਗੇ, ਪਰ ਹੈ ਚੰਗੇ ਸੀਮਨ ਦੀ ਹਨਾ।
ਹਾਂਜੀ ਹਾਂਜੀ, ਇਹ ਚੰਗੇ ਸੀਮਨ ਦੀ ਹੈ ਜੀ, ਇਹ ਫਾਰਮ ਚੋਂ ਲਈ ਜੀ ਆਪਣੀ।
ਬੁੱਧ ਕੋਈ ਉਹ ਛੋਟੀ ਜਿਹੀ ਜਰਸੀ ਨਾ ਮੰਨ ਕੇ ਆਵੇ, ਪੂਰੀ ਵੱਡੀ ਜਰਸੀ ਆ, ਦੋ ਦੰਦ ਹੋ ਗਈ, ਮੰਨ ਲਓ ਕਾਬਲ ਹੀ ਅਗਲਾ ਕੇ ਆ ਜਾ ਕੇ AI ਕਰਾ ਲਵੇ ਆਪਦੀ, ਕਰਾ ਸਕਦਾ।
ਹਾਂ ਨਹੀਂ, ਪੂਰੀ ਵੱਡੀ ਜਰਸੀ ਹੈ ਜੀ, ਕਰਾ ਸਕਦਾ ਡਾਕਟਰ ਜੀ ਇਹਦੇ ਵਿੱਚ।
ਇਹ ਵੀ ਤੋਰਦੀ ਵੀਰੇ,
ਹਾਂਜੀ, ਤੋਰ ਦੇ।
ਇਹਦੇ ਬਾਕੀ ਟੈਗ ਵੀ ਲੱਗਿਆ, ਕੋਈ ਫਾਰਮ ਨੰਬਰ ਹੋਊਗਾ, ਜਿਹੜੇ ਵੀਰਾਂ ਦਾ ਫਾਰਮ ਹੁੰਦਾ ਉਹ ਟੈਗ ਅਕਸਰ ਪਾ ਹੀ ਦਿੰਦੇ ਆ।
ਹਾਂਜੀ ਹਾਂਜੀ,
ਇਹ 23 ਨੰਬਰ ਵੱਛੀ ਆ ਉਸ ਫਾਰਮ ਦੀ। ਬਾਕੀ ਝੋਲੀ ਝੂਲੀ ਚੰਗੀ ਆ, ਤੁਸੀਂ ਜਰਸੀ ਬਰੀਡ ਤੇ ਕੰਮ ਕਰਨਾ, ਵੀਲ ਵੂਲ ਵੀ ਚੰਗੀ ਆ ਨਾ, ਬੋਡੀ ਸਟਰਕਚਰ ਵੀ ਸੋਹਣਾ ਬਰੀਡ ਦੇ।
ਇਹ ਖੁੱਲੀਆਂ ਸੀਗਾ ਡਾਕਟਰ, ਤਾਂ ਹੀ ਬਾਹਲਾ ਕਰਦੀਆਂ ਇਹ।
ਠੀਕ ਆ, ਬਰੀਡ ਦੇ ਪੱਖ ਤੋਂ ਕਰਮ ਵਾਲੀ ਪੂਰੀ ਚੰਗੀ ਆ। ਕਲਰ ਜ਼ਰੂਰ ਕਾਫੀ ਕਲਰ ਆ ਜਾਂਦਾ, ਪਰ ਇਹ ਕਈ ਸੀਮਨ ਕਾਫੀ ਕਲਰ ਚ ਆ ਜਾਂਦੇ ਆ ਵੀਰੇ। ਕੁਆਲਿਟੀ ਇਹਦੀ ਵੀ ਪੂਰੀ ਆ। ਤੇ ਇਹਦਾ ਬਈ ਜੋੜੇ ਦੀ ਡਿਮਾਂਡ ਕਰਨੀ ਕਿ ਕੱਲੇ ਕੱਲੇ ਦੀ?
ਡਾਕਟਰ ਜੋੜਾ ਇਕੱਠਾ ਲੈ ਜਾਊਗਾ ਤਾਂ 30,000 ਦਾ ਦੇ ਦਾਂਗੇ, ਕੱਲੀ ਦਾ ਮੁੱਲ 18-18,000 ਹੈ ਜੀ।
ਹਾਂਜੀ ਹਾਂਜੀ, ਕੱਲੀ ਦਾ 18-18 ਹਜ਼ਾਰ ਆ, ਜੋੜਾ 30,000 ਦਾ ਫਾਇਦਾ ਹੋ ਜੂ ਹਨਾ।
ਹਾਂਜੀ ਹਾਂ, ਆਪਾਂ 100 ਕਿਲੋਮੀਟਰ ਦਾ ਡਿਲੀਵਰੀ ਫ੍ਰੀ ਕਰ ਦਾਂਗੇ। ਗਾਂ ਦੀ ਹੋਵੇ, ਦੋ ਗਾਂਆਂ ਇਕੱਠੀਆਂ ਲੈ ਜੀ, ਦੋ ਨਗ ਲੈ ਕੇ ਜਾਓ, ਜਿਹੜਾ ਮਰਜ਼ੀ ਲੈ ਜਾਓ ਜੀ ਆਪਾਂ।
ਜੋੜਾ ਜਿਹੜਾ ਮਰਜ਼ੀ ਮਿਲਾ ਲਵੇ, ਜਿਹੜਾ ਜੋੜਾ ਵੀਰੇ ਮਰਜ਼ੀ ਮਿਲਾ ਲਿਓ, ਉਹਦੀ 100 ਕਿਲੋਮੀਟਰ ਡਿਲੀਵਰੀ ਫ੍ਰੀ ਆ। ਬੱਚੇ ਦੋਨੇ ਹੀ ਚੰਗੇ ਆ ਵੀਰੇ, ਕਿਉਂਕਿ ਜਰਸੀ ਆਪਦੇ ਪੱਖ ਤੋਂ ਬਹੁਤ ਚੰਗੀ ਆ, HF ਆਪਦੇ ਪੱਖ ਤੋਂ। 18,000 ਚ ਐਡਾ ਤਾਂ ਨਹੀਂ ਬਈ ਨਗ ਤਿਆਰ ਹੋਣਾ ਜੇ ਮੰਨ ਲਓ।
ਨਹੀਂ ਡਾਕਟਰ ਕਿੱਥੇ ਨਿਆਲ ਇਹਨਾਂ ਦੇ ਫੀਡ ਹੀ ਖਾ ਜਾਂਦੇ ਆ ਜੀ।
ਸਹੀ ਗੱਲ ਹੈ, ਇਸ ਤੋਂ ਬਾਅਦ ਤਾਂ ਬਈ ਫੀਡ ਹੀ ਖਾ ਜਾਂਦੀ ਆ। ਬਹੁਤ ਚੰਗੀ ਕੀਮਤ ਦੀ ਵਹਿੜ ਆ, ਪੂਰੀ ਬਰੀਡ ਵਾਲੀ। ਬਾਕੀ ਕੋਈ ਵੀ ਨਗ ਤੁਹਾਨੂੰ ਪਸੰਦ ਆਉਂਦਾ, ਫਿੱਟ ਬਹਿੰਦਾ, ਆ ਕੇ ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।